ਉਹ ਮਤਲਬ ਬੜੀ ਖੁਸ਼ੀ ਦੀ ਗੱਲ ਹੈ, ਮੈਂ ਤੁਹਾਡੇ ਨਾਲ ਖੁਸ਼ੀ ਸਾਂਝੀ ਕਰਾਂ। ਮਤਲਬ ਪਰਸੋਂ, ਪਰਸੋਂ ਹੀ ਆਇਆ ਸਰ, ਇੱਕ ਦਿਨ ਪਹਿਲਾਂ ਹੀ ਆਇਆ।
ਪਰਸੋਂ ਹੀ ਆਇਆ।
ਪਰਸੋਂ ਸਾਡੇ ਕੋਲੇ ਮੈਸੇਜ ਕਨਫਰਮ ਹੋ ਗਿਆ ਵੀ ਢੱਡੇ ਸਕੂਲ ਨੂੰ ਲੌਜਿਸਟਿਕ ਟ੍ਰੇਡ ਦੇ ਰਹੇ ਆ। ਉਹ ਜੀ ਟ੍ਰੇਡ ਹੁੰਦੇ ਜਿਵੇਂ ਆਪਣੇ ਆਰਮੀ ਦੇ ਟ੍ਰੇਡ ਹੁੰਦੇ ਆ, ਸਿਕਿਉਰਿਟੀ ਵੀ ਟ੍ਰੇਡ ਹੈ, ਉਹ ਚ ਐਕਸ ਸਰਵਿਸਮੈਨ, ਉਹ ਚ ਸਿਕਿਉਰਿਟੀ ਗਾਰਡ, ਜਿਵੇਂ ਅੱਜ ਕੱਲ੍ਹ ਡਿਮਾਂਡ ਬਹੁਤ ਹੈ ਮਾਰਕੀਟ ਦੇ ਵਿੱਚ, ATM ਤੇ ਸਿਕਿਉਰਿਟੀ ਗਾਰਡ ਹੈ, ਸ਼ਾਪਿੰਗ ਮਾਲਾਂ 'ਚ, ਰਿਲਾਇੰਸ ਬਾਜ਼ਾਰ 'ਚ, ਪੈਟਰੋਲ ਪੰਪ ਤੇ ਸਿਕਿਉਰਿਟੀ ਗਾਰਡ ਦੀ, ਸਿਕਿਉਰਿਟੀ ਗਾਰਡ ਦਾ ਟ੍ਰੇਡ ਵੀ ਹੈਗਾ ਉਹ 'ਚ। ਰਾਮਪੁਰੇ ਸਕੂਲ ਨੂੰ, ਜਿਹੜਾ ਸ਼ਹਿਰ ਦੇ ਵਿੱਚ ਸਕੂਲ ਹੈ, ਉਹਨਾਂ ਨੂੰ ਸਿਕਿਉਰਿਟੀ ਸਬਜੈਕਟ ਮਿਲਿਆ ਹੈ। ਤੇ ਮੰਡੀ ਕਲਾਂ ਕੁੜੀਆਂ ਵਾਲੇ ਸਕੂਲ 'ਚ ਸਿਲਾਈ ਕਟਾਈ ਮਿਲਿਆ ਹੈਗਾ। ਤੇ ਕਿਸੇ ਇੱਥੇ ਮਤਲਬ ਭੁੱਚੋ ਸਕੂਲ ਦੇ ਵਿੱਚ ਬਿਊਟੀ ਐਂਡ ਵੈਲਨੈਸ ਹੈ ਕੁੜੀਆਂ ਲਈ, ਮਤਲਬ ਪਾਰਲਰ ਦਾ ਕੰਮ ਸਿਖਾਉਂਦੇ ਆ। ਤਾਂ ਆਪਣੇ ਢੱਡੇ ਸਕੂਲ ਨੂੰ ਜਿਹੜਾ ਟ੍ਰੇਡ ਮਿਲਿਆ ਹੈਗਾ, ਉਹ ਲੌਜਿਸਟਿਕ ਮਿਲਿਆ। ਲੌਜਿਸਟਿਕ ਆਪਣਾ JQM SQM ਵਾਲਾ ਕੰਮ, ਸਟੋਰ ਨੂੰ ਕਿਵੇਂ ਹੈਂਡਲ ਕਰਨਾ, ਜਿਹੜਾ ਸਾਹਿਬ ਦੱਸ ਰਹੇ ਸੀਗੇ ਵੀ ਜਿਹੜੀਆਂ ਵੱਡੀਆਂ ਵੱਡੀਆਂ ਮਾਲ ਖੁੱਲ੍ਹ ਰਹੇ ਆ, ਉਹਨਾਂ ਦੇ ਵਿੱਚ ਇਹ ਮੰਗ ਹੈਗੀ ਆ ਜਿਹੜੇ ਬੱਚਿਆਂ ਨੂੰ ਬੁੱਕ ਕੀਪਿੰਗ ਅਤੇ ਸਟੋਰ ਹੈਂਡਲਿੰਗ ਆਉਂਦੀ ਹੋਵੇ, ਟਰਾਂਸਪੋਰਟੇਸ਼ਨ ਆਉਂਦੀ ਹੋਵੇ, ਪਤਾ ਹੋਵੇ ਵੀ ਜਿਹੜੀਆਂ ਕੀਮਤੀ ਸਮਾਨ ਹੈ ਉਹਦੀ ਟਰਾਂਸਪੋਰਟੇਸ਼ਨ ਕਿਵੇਂ ਹੁੰਦੀ ਹੈ, ਉਹਦੀ ਸਟੋਰੇਜ ਕਿਵੇਂ ਹੁੰਦੀ ਹੈ, ਕਿੰਨੇ ਟੈਂਪਰੇਚਰ ਤੇ ਸਟੋਰ ਹੁੰਦਾ ਉਹ, ਉਹਨੂੰ ਸਾਰਾ ਕੁਝ ਪੜ੍ਹਾਵਾਂਗੇ ਵੀ ਕਿਹੜੇ ਸਮਾਨ ਨੂੰ ਕਿਹੜਾ ਉਹ। ਇਹ ਸਬਜੈਕਟ ਦੀ ਕਲਾਸਰੂਮ ਆਪਾਂ ਨੂੰ ਕਲਾਸ ਮਤਲਬ ਸਰਕਾਰ ਵੱਲੋਂ ਪਰਮਿਸ਼ਨ ਆ ਗਈ, ਉਹ ਆਪੇ ਸੈਟਅਪ ਕਰਕੇ ਦੇਣਗੇ, ਆਪਾਂ ਸਿਰਫ ਉਹਨਾਂ ਨੂੰ ਰੂਮ ਦੇਣਾ ਹੈ। ਉਹਦੀ ਵੀ ਅੱਜ ਸਵੇਰੇ ਮੈਂ ਤਰਸੇਮ ਸਰ ਨਾਲ ਡਿਸਕਸ ਕਰ ਰਿਹਾ ਸੀ ਵੀ ਉਹ ਰੂਮ 15 ਬਾਈ 25 ਦਾ ਮੰਗ ਰਹੇ ਆ, ਵੀ ਐਡਾ ਵੱਡਾ ਰੂਮ ਹੀ ਹੈ ਨਹੀਂ ਆਪਣੇ ਕੋਲੇ ਕੋਈ, ਆਪਾਂ ਰੂਮ ਕਿਹੜਾ ਦੇਵਾਂਗੇ? ਸੈਟਅਪ ਉਹ ਕਰਕੇ ਦੇਣਗੇ ਸਾਰਾ, ਪ੍ਰੋਜੈਕਟਰ ਜੇ ਉਹ ਸਭ ਕੁਝ ਲਾ ਕੇ ਦੇਣਗੇ। ਤੇ ਉਮੀਦ ਇਹ ਹੈ ਵੀ ਅਸੀਂ ਬੱਚਿਆਂ ਨੂੰ ਇੱਥੋਂ ਜਦੋਂ 12ਵੀਂ ਪਾਸ ਕਰਕੇ ਨਿਕਲੂਗਾ ਤਾਂ ਉਹ ਕੁਛ ਨਾ ਕੁਛ ਸਿੱਖਿਆ ਲੈ ਕੇ ਨਿਕਲੂਗਾ, ਵੀ ਉਹ ਨੌਕਰੀ ਵੱਲ ਨਾ ਝਾਕੇ, ਉਹਦੇ 'ਚ ਯੋਗਤਾ ਹੋਵੇ ਬੱਚੇ 'ਚ, ਕੁਛ ਨਾ ਕੁਛ ਕਰ ਸਕਦਾ। ਤੇ ਇਹ ਅਗਲੇ ਸੈਸ਼ਨ ਤੋਂ ਅਸੀਂ ਇਹ ਸਬਜੈਕਟ ਇੰਟਰੋਡਿਊਸ ਕਰਾ ਦਿਆਂਗੇ। ਇਹ 4 ਸਾਲਾਂ ਤੇ 2 ਸਾਲਾਂ ਦੇ ਦੋ ਬਲਾਕ ਆ ਇਹਦੇ। ਜਿਹੜਾ ਬੱਚਾ 9ਵੀਂ ਚੋਂ ਪੜ੍ਹੂਗਾ, ਉਹ 9ਵੀਂ, 10ਵੀਂ, 11ਵੀਂ, 12ਵੀਂ, 4 ਸਾਲਾਂ ਦਾ ਬਲਾਕ ਬਣੂਗਾ। ਤੇ ਜਿਹੜਾ ਬੱਚਾ 10ਵੀਂ ਪਾਸ ਕਰ ਗਿਆ ਹੁਣ, ਜਿਹਨੂੰ 9ਵੀਂ 'ਚ ਲੈਣ ਦਾ ਮੌਕਾ ਨਹੀਂ ਮਿਲਿਆ, ਉਹ 11ਵੀਂ 'ਚ, 11ਵੀਂ ਤੇ 12ਵੀਂ 2 ਸਾਲਾਂ ਦਾ ਉਹ ਪੜ੍ਹ ਸਕਦਾ। ਉਹ ਸਾਨੂੰ ਲਿਸਟ ਆ ਗਈ ਹੈ ਸਮਾਨ ਦੀ ਸਾਰੀ, ਉਹ ਕਲਾਸ ਸੈਟਅਪ ਕਰਕੇ ਦੇਣਗੇ, ਉਹ ਅਸੀਂ ਕਰ ਰਹੇ ਹਾਂ ਵਿਚਾਰ। ਤੇ ਤੁਸੀਂ ਵੀ ਇਹ ਨਗਰ ਨਿਵਾਸੀਆਂ ਨਾਲ, ਪਿੰਡ ਦੇ ਲੋਕਾਂ ਨਾਲ, ਜਿਹੜੇ ਨਵੀਂ ਜਨਰੇਸ਼ਨ ਆ ਬੱਚੇ, ਉਹਨਾਂ ਨਾਲ ਸ਼ੇਅਰ ਕਰੋ ਵੀ ਤੁਹਾਨੂੰ ਸਕਿੱਲ ਪੈਦਾ ਕਰਨ ਦਾ ਮੌਕਾ ਮਿਲੂ ਸੀ। ਟੀਚਰ ਆਪਣੇ ਕੋਲੇ ਨਵਾਂ ਆਊਗਾ, ਹੋਰ ਸਬਜੈਕਟ ਦਾ ਮਾਹਿਰ। ਇਹ ਆਊਟਸੋਰਸ ਹੈ ਜਿਹੜੀ ਆਪਾਂ ਤੁਸੀਂ ਗੱਲ ਕਰ ਰਹੇ ਸੀ ਨਾ, ਜਿਹੜੀ ਸਰਕਾਰਾਂ ਦੀ ਪਾਲਿਸੀ ਇਹ ਹੋ ਗਈ ਵੀ ਹੁਣ ਸਰਕਾਰੀ ਟੀਚਰ ਨਹੀਂ ਰੱਖਣਾ ਇਸ ਸਬਜੈਕਟ ਨੂੰ ਪੜ੍ਹਾਉਣ ਵਾਸਤੇ, ਜਿਹੜਾ ਆਊਗਾ ਉਹ ਪ੍ਰਾਈਵੇਟ ਏਜੰਸੀ ਰਾਹੀਂ ਆਊਗਾ, ਟੀਚਰ ਆਊਗਾ, ਚਾਹੇ ਲੇਡੀਜ਼ ਆਵੇ ਚਾਹੇ ਜੈਂਟਸ ਆਵੇ, ਉਹਨੂੰ ਲੌਜਿਸਟਿਕ ਨੂੰ ਪੜ੍ਹਾਉਣ ਵਾਸਤੇ ਉਹ ਕੋਈ MBA ਕਰਿਆ ਹੋਇਆ ਕੋਈ ਮੁੰਡਾ ਕੁੜੀ ਜਿਹਨੇ MBA ਕਰਿਆ ਹੋਵੇ, ਜਿਹਨੂੰ ਪਤਾ ਹੋਵੇ ਕਿ ਸਟੋਰ ਕੀਪਿੰਗ ਕਿਵੇਂ ਹੁੰਦਾ, ਸਪਲਾਈ ਕਿਵੇਂ ਹੁੰਦੀ ਹੈ, ਉਹ ਆਪਣੇ ਕੋਲੇ ਆ ਰਿਹਾ। ਇਹ ਬੜੀ ਖੁਸ਼ੀ ਦੀ ਗੱਲ ਆਪਣੇ ਲਈ। ਤੇ ਉਹਦਾ ਵੀ ਪਰ ਆਪਾਂ ਨੂੰ ਸਕੂਲ ਨੂੰ, ਸਕੂਲ ਵੱਡਾ ਅਦਾਰਾ ਹੈਗਾ, ਜਿਵੇਂ ਸਭ ਨੇ ਕਿਹਾ ਵੀ ਤੁਹਾਡਾ ਬੜਾ ਤਜਰਬਾ ਹੈ, ਤੁਸੀਂ ਰੈਜੀਮੈਂਟਾਂ 'ਚ, ਕੰਪਨੀਆਂ 'ਚ ਬੜੇ ਸਫਲਤਾਪੂਰਵਕ ਕੰਮ ਕਰਕੇ ਆਏ ਹੋ ਤੇ ਵੱਡੇ ਵੱਡੇ ਤੁਸੀਂ ਇਵੈਂਟ ਆਰਗੇਨਾਈਜ਼ ਕਰੇ ਹੋਣਗੇ, ਕੰਪਨੀ ਚਲਾਈ ਹੁੰਦੀ ਹੈ, ਉਹ ਤੁਹਾਡਾ ਸਹਿਯੋਗ, ਤੁਹਾਡਾ ਐਕਸਪੀਰੀਅੰਸ ਸਾਨੂੰ ਲੋੜੀਂਦਾ ਹੈ, ਤੁਹਾਡਾ ਸਾਥ ਵੀ ਲੋੜੀਂਦਾ ਹੈ, ਤੁਹਾਡਾ ਤਜਰਬਾ ਵੀ ਲੋੜੀਂਦਾ, ਸੁਝਾਅ ਵੀ ਲੋੜੀਂਦਾ, ਤਾਂ ਕਿ ਆਪਾਂ ਇਹਨੂੰ ਸਫਲਤਾਪੂਰਵਕ ਚਲਾਈਏ।
ਬਸ ਇੰਨੇ ਕੁ ਸ਼ਬਦ ਕਹਿੰਦਾ ਹੋਇਆ ਤੇ ਤੁਹਾਡੇ ਆਉਣ ਲਈ ਫਿਰ ਇੱਥੇ ਤੁਸੀਂ ਆਪਦਾ ਸਮਾਂ ਕੱਢ ਕੇ ਇੱਥੇ ਆਏ, ਬਹੁਤ ਬਹੁਤ ਸ਼ੁਕਰਾਨੇ, ਧੰਨਵਾਦ ਤੁਹਾਡਾ। ਤੁਹਾਨੂੰ ਜੀ ਆਇਆਂ ਸਕੂਲ ਨੂੰ। ਵੈਸੇ ਤੁਹਾਡਾ ਸਕੂਲ ਹੈ ਇਹ, ਜਦੋਂ ਤੁਸੀਂ ਮਰਜ਼ੀ ਆ ਸਕਦੇ ਹੋ। ਤੇ ਅਸੀਂ ਕੋਸ਼ਿਸ਼ ਇਹ ਕਰਾਂਗੇ ਵੀ ਮੌਕੇ ਬਣਾਉਂਦੇ ਰਹੀਏ ਅਸੀਂ, ਵੀ ਜਦੋਂ ਤੁਹਾਨੂੰ ਸੱਦਦੇ ਰਹੀਏ ਕਿਸੇ ਨਾ ਕਿਸੇ। ਬਹੁਤ ਬਹੁਤ ਧੰਨਵਾਦ ਜੀ।
ਕਰਕੇ ਜਾਂ ਟੀਚਰਾਂ ਦੇ, ਚਲੋ ਕਿਸੇ ਨੇ ਹੋ ਗਿਆ, ਕੋਈ ਗਲਤੀ ਕਰ ਗਿਆ, ਪਿੱਛੇ ਹਟਾ ਗਿਆ, ਉਹ ਲੋਕਾਂ ਦੇ ਮਨ ਚੋਂ ਸਾਰਾ ਕੁਝ ਲੋਕਾਂ ਨੂੰ ਦੱਸ ਕੇ ਲਿਆਉਣਾ ਪਊਗਾ ਜੀ। ਸਟਰੈਂਥ ਬਹੁਤ ਹੋ ਜੂਗੀ।
ਹਾਂਜੀ ਹਾਂਜੀ ਉਹ ਸਰ, ਬਹੁਤ ਧੰਨਵਾਦ ਤੁਹਾਡਾ।
ਸਟਰੈਂਥ ਬਹੁਤ ਹੋ
ਤੇ ਮੈਂ ਤੁਹਾਨੂੰ ਦੱਸ ਰਿਹਾ ਇਹ ਗੱਲ ਵੀ ਇਹ ਅਸੀਂ ਆਲਰੇਡੀ ਸ਼ੁਰੂ ਕਰ ਚੁੱਕੇ, ਤੇ ਜਿਹੜਾ ਹੁਣ ਤੁਹਾਡਾ ਪਹਿਲਾਂ ਤੁਹਾਡਾ ਹੈ, ਤੇ ਹੁਣ ਅਗਲੀ ਜਿਹੜੀ ਅਸੀਂ ਵਿਜ਼ਿਟ ਕਰਾ ਰਹੇ ਹਾਂ ਪ੍ਰੋਫੈਸ਼ਨਲ, ਉਹ ਹੈਲਥ ਡਿਪਾਰਟਮੈਂਟ ਤੋਂ ਰਿਟਾਇਰਡ ਕਰਮਚਾਰੀ, ਆਪਣੇ ਪਿੰਡ ਦੀ ਕੁੜੀ ਮੈਡਮ ਜਰਨੈਲ ਕੌਰ, ਉਹਨੂੰ ਅਸੀਂ ਅਗਲੇ ਹਫ਼ਤੇ ਹੀ ਬੁਲਾ ਰਹੇ ਹਾਂ। ਤੇ ਨੌਵੀਂ ਤੋਂ ਉੱਪਰ ਦੀਆਂ ਕੁੜੀਆਂ ਲਈ ਕੱਲ੍ਹ ਦਾ ਜੀ, ਲਓ ਬਸ ਕੱਲ੍ਹ ਹੀ ਬੁਲਾ ਰਹੇ ਹਾਂ।
ਉਹਨਾਂ ਦਾ ਕੱਲ੍ਹ ਦਾ ਹੀ ਹੈ ਪ੍ਰੋਗਰਾਮ।
ਤੇ ਨੌਵੀਂ ਤੋਂ ਉੱਪਰ ਵਾਲੀਆਂ ਕੁੜੀਆਂ ਦੀ ਹੈਲਥ ਐਂਡ ਹਾਈਜੀਨ the lecture madam ਤੋਂ ਦਵਾਵਾਂਗੇ, ਨੌਵੀਂ ਕਲਾਸ ਤੋਂ ਉੱਪਰ ਦੀਆਂ ਕੁੜੀਆਂ ਦਾ। ਉਹ ਮੈਡਮ ਦਾ ਲੰਬਾ ਤਜਰਬਾ ਹੈ, ਹੈਲਥ ਵਿਭਾਗ ਤੋਂ ਰਿਟਾਇਰਡ ਹੋਏ ਨੇ, ਤੇ ਅਸੀਂ ਇਹ ਕਰ ਚੁੱਕੇ ਹਾਂ। ਬਹੁਤ ਵਧੀਆ ਸੈਸ਼ਨ।
ਬਾਕੀ ਕੋਈ ਹਾਈਲਾਈਟ ਜਿਵੇਂ ਕਿਸੇ ਤੋਂ ਸੱਦ ਕੇ, ਜਿਵੇਂ ਆਹ YouTube ਦੇ ਚੈਨਲ ਵਾਲੇ ਫਿਰਦੇ ਚਲਾਉਂਦੇ, ਉਹਨਾਂ ਨੂੰ ਥੋੜ੍ਹੀ ਜਿਹੀ ਗੱਲ ਕਰਨ ਦਾ ਤਰੀਕਾ ਹੁੰਦਾ।
ਅਸੀਂ ਪ੍ਰੋਫੈਸ਼ਨਲ ਹਾਂ। ਹਾਂਜੀ ਹਾਂਜੀ
ਆਪਣਾ ਸਕੂਲ ਹੀ ਹਾਈਲਾਈਟ ਹੋ ਜੇ ਪੰਜ ਸੱਤ ਪਿੰਡਾਂ 'ਚ।
ਉਹ ਨਾ ਜੀ ਅਸੀਂ ਜਦੋਂ ਅਸੀਂ ਕੋਈ
ਮਤਲਬ ਇਹ ਨਹੀਂ ਹੋ ਜੇ।
ਹੁਣ ਮੀਡੀਆ ਦਾ ਜ਼ਮਾਨਾ ਹੈ।
ਨਹੀਂ, ਉਹ ਤਾਂ ਕੋਈ ਗੱਲ ਨਹੀਂ। ਇਹਦਾ ਚ ਅਸੀਂ ਅੱਗਾ ਪ੍ਰੋਗਰਾਮ ਉਲੀਕਾਂਗੇ ਕਿ ਕੋਈ ਛੋਟਾ ਜਿਹਾ ਆਪਣੇ ਜਿਵੇਂ ਬੱਚੇ ਨਾ, ਹੁਣ ਤੁਹਾਨੂੰ ਇਹ ਮੈਂ ਦੱਸ ਜ਼ਿਕਰ ਕਰਨਾ ਭੁੱਲ ਗਿਆ, ਆਪਣੇ ਹੁਣ ਸਟੇਟ ਲੈਵਲ ਦੀਆਂ ਸਕੂਲੀ ਖੇਡਾਂ ਹੋਈਆਂ ਸੀ ਤੇ ਆਪਣੇ ਸਕੂਲ ਦੇ ਦੋ ਬੱਚੇ ਨੈਸ਼ਨਲ ਪਾਰਟੀਸਪੇਟ ਕਰਕੇ ਆਏ ਆ। ਮੈਡਲ ਤਾਂ ਉਹਨਾਂ ਦਾ ਨਹੀਂ ਹੈ, ਪਰ ਮੁੱਖ ਮੰਤਰੀ ਦੇ ਸਾਹਮਣੇ ਉਹਨਾਂ ਨੂੰ ਮੈਚ ਖੇਡਣ ਦਾ ਮੌਕਾ ਮਿਲਿਆ। ਤੇ ਇੱਕ ਮਤਲਬ ਇਕਨੋਮਿਕ ਗਰੀਬ ਸੈਕਸ਼ਨ ਚੋਂ ਬੱਚੇ ਉੱਠ ਕੇ ਸਟੇਟ ਲੈਵਲ ਤੇ ਜਾਂਦੇ ਆ, ਵੱਡੀ ਪ੍ਰਾਪਤੀ ਹੈ। ਜਿਹੜੇ ਇੱਥੇ ਕੇਵਲ ਰੋਮਾਣਾ ਸਰ ਸੀਗੇ, ਹੋਰ ਮੈਂ ਮਤਲਬ ਪੜ੍ਹਾਈ ਦੇਖੋ ਮੈਨੂੰ ਨੋ ਡਾਊਟ ਸਟਾਫ ਘੱਟ ਸੀਗਾ ਜਿਸ ਤਰ੍ਹਾਂ ਸੀ, ਪਰ ਉਸ ਬੰਦੇ ਨੇ ਖੇਡਾਂ ਦੀ ਜਿਹੜੀ ਬੱਚਿਆਂ ਨੂੰ ਜਾਗ ਲਾ ਕੇ ਗਿਆ, ਉਹ ਕਮਾਲ ਦੀ ਲਾ ਕੇ ਗਿਆ।
ਬੜਾ ਮਿਹਨਤੀ ਬੰਦਾ।
ਬਹੁਤ ਮਿਹਨਤੀ ਬੰਦਾ, ਬਹੁਤ ਜ਼ਬਰਦਸਤ ਕੰਮ ਕਰ ਗਿਆ, ਬੱਚਿਆਂ ਨੂੰ ਇਹ ਤਰਾਸ਼ ਕੇ ਗਿਆ। ਇਹ ਬੱਚਿਆਂ ਨੂੰ ਬਸ ਐਂ ਵੀ ਹੁਣ ਵਾਲੀ, ਹੁਣ ਜਿਹੜੇ ਸਾਡੇ ਕੋਲ ਡੀਪੀ ਸਰ ਤਾਂ ਆ ਗਏ ਨਵੇਂ ਜੀ ਸਾਨੂੰ, ਪਰ ਇਹਨਾਂ ਦੀ ਆਪਦੀ ਗੇਮ ਕਬੱਡੀ, ਇਹ ਹੁਣ ਮੈਨੂੰ ਉਦੋਂ ਦੇ ਕਹਿ ਰਿਹਾ ਵੀ ਸਰ ਮੈਂ ਕਬੱਡੀ ਦੀ ਟੀਮ ਤਿਆਰ ਕਰ ਲਾਂ। ਹੁਣ ਮੈਨੂੰ ਪਤਾ ਜੇ ਮੈਂ ਕਬੱਡੀ ਦੀ ਉਹਨੂੰ ਪਰਮਿਸ਼ਨ ਦੇਤੀ ਤਾਂ ਉਹ ਜਿਹੜੇ ਬੱਚੇ ਵਾਲੀਬਾਲ ਵਾਲੇ ਤਰਾਸ਼ੇ ਆ, ਉਹ ਖਰਾਬ ਮਤਲਬ ਹੁਣ ਕਹਿੰਦਾ ਮੈਂ ਫਿਰ ਉਹਨਾਂ ਨੂੰ ਕਹੂੰਗਾ, ਹੁਣ ਬੱਚੇ ਚਲੋ ਨਿਕਲ ਜਾਣਗੇ ਕੁਛ 12ਵੀਂ ਕਰਕੇ, 12ਵੀਂ ਹੋ, ਇਹਨਾਂ ਨੂੰ ਕਹੂੰ ਫਿਰ ਮੈਂ ਇਹਨਾਂ ਨੂੰ ਕਿਹਾ।
ਆਪਣੇ ਕੋਲੇ ਵਾਲੀਬਾਲ ਦੀ ਬਹੁਤ ਵਧੀਆ ਟੀਮ ਆ, ਨੈਸ਼ਨਲ ਤੱਕ ਵੀ ਜਾ ਸਕਦੀ ਹੈ।
ਨੈਸ਼ਨਲ ਤੱਕ ਜਾ ਸਕਦੀ ਹੈ, ਬਸ ਉਹ ਖੁਰਾਕ ਖਰੂਕ ਦੀ ਘਾਟ ਆ ਉਹਨਾਂ ਨੂੰ ਥੱਲੇ ਬੱਚਿਆਂ ਨੂੰ।
ਗੱਲ ਕਰ ਹੁਣ ਵੀ
ਨਹੀਂ ਸਰ,
ਕਈ ਬੱਚੇ ਦੇਖਣ ਚ ਆਉਂਦਾ ਕੁਪੋਸ਼ਣ ਦਾ ਸ਼ਿਕਾਰ ਹੈ।
ਕੁਪੋਸ਼ਣ ਦਾ ਸ਼ਿਕਾਰ ਹੈ।
ਪ੍ਰਿੰਸੀਪਲ ਸਰ, ਇੱਕ ਨਾ ਜਿਹੜੇ ਰੋਮਾਣਾ ਸਰ ਸੀ ਨਾ, ਉਹਨਾਂ ਨੇ ਇਕੱਲਾ ਬੱਚਿਆਂ ਨੇ ਕੀਤਾ ਤੇ ਸਕੂਲ ਦਾ ਵੀ ਮੂੰਹ ਮੁਹਾਂਦਰਾ ਸਮਾਰਿਆ ਉਹਨਾਂ ਨੇ।
ਸਮਾਰਿਆ ਜੀ, ਮਿਹਨਤੀ।
ਉਹਨਾਂ ਇਹ ਬਹੁਤ ਬੁਰਾ ਹਾਲ ਸੀ ਸਕੂਲ ਦਾ।
ਜਾਂਦਾ ਜੀ ਨੈਣੇਵਾਲ ਸੀਗਾ।
ਹਾਂਜੀ, ਹਾਂਜੀ।
ਨੈਣੇਵਾਲ ਵੀ ਉਹਨੇ ਇਹੀ ਕੁਛ ਕੀਤਾ।
ਬਹੁਤ ਮਿਹਨਤੀ
ਤੇ ਹੁਣ ਬਾਲੀਆਂ ਬੈਠਾ ਹੈ ਲੈਕਚਰਰ ਬਣ ਕੇ।
ਬਸ ਲੈਕਚਰ ਉਹ ਥੋੜੇ ਦਿਨ ਪਹਿਲਾਂ ਮੇਰੇ ਨਾਲ ਰਹੇ ਮੰਡੀ
ਹਾਂਜੀ, ਤੇ ਇੱਥੇ ਲਾ ਲਓ ਮੰਡੀ ਫੂਲ ਵੀ ਥੋੜਾ ਜਿਹਾ ਰਿਹਾ।
ਥੋੜੇ ਦਿਨ ਮੇਰੇ ਨਾਲ ਹੀ ਮੈਂ ਉੱਥੇ ਸੀਗਾ ਜੀ।
ਥੋੜ੍ਹਾ ਜਿਹਾ ਰਿਹਾ।
ਬੱਚਿਆਂ ਨੂੰ ਵੀ ਅਸੀਂ ਡਾਇਟ ਫੁੱਲ ਦਿੰਦੇ ਰਹੇ ਹਾਂ ਜੀ। ਰੋਮਾਣਾ ਸਾਹਿਬ ਜਿਵੇਂ ਕਹਿੰਦਾ ਸੀ, ਅਸੀਂ ਡਾਇਟ ਫੁੱਲ ਦਿੰਦੇ ਰਹੇ ਉਹਨਾਂ ਨੂੰ, ਕਿੰਨਾ ਕੁ ਚਾਹੀਦਾ ਸੀ ਸਾਨੂੰ ਦੱਸ ਦਿੰਦਾ ਸੀ, ਉਹ ਅਸੀਂ ਦੇ ਦਿੰਦੇ ਸੀਗੇ।
ਹਾਂਜੀ ਹਾਂਜੀ
ਤੇ ਜਿਵੇਂ ਆਹ ਕਮਰੇ ਨੇ ਇਹ ਬਣਾਏ ਉਹਨਾਂ ਨੇ।
ਹਾਂ, ਹੋ ਗਈ ਗੱਲ।
ਹਾਂਜੀ, ਚਲੋ।
ਠੀਕ ਹੈ। ਹੁਣ ਇਹ ਕੁੱਲ ਮਿਲਾ ਕੇ ਵੀ ਆਪਾਂ ਇਹ ਹੈ, ਇੱਥੋਂ ਤੱਕ ਤਾਂ ਆਪਣਾ ਸਕੂਲ ਪਹੁੰਚ ਗਿਆ। ਹੁਣ ਇਹਨੂੰ ਹੋਰ ਅੱਗੇ ਆਪਾਂ ਕਿਵੇਂ ਲਿਜਾ ਸਕਦੇ ਹਾਂ? ਆਪਾਂ ਸਾਰੇ ਜਣੇ ਉਸ ਤੇ ਟੀਕਾ ਟਿੱਪਣੀ ਕਰੀ ਜਾਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਐਕਸ ਸਰਵਿਸਮੈਨਾਂ ਨੂੰ ਮੌਕਾ ਦਿੱਤਾ ਹੈ ਵੀ ਆਪਾਂ ਤੁਹਾਡਾ ਤਜਰਬੇ ਦਾ ਕਿਵੇਂ ਫਾਇਦਾ ਲੈ ਸਕਦੇ ਹਾਂ, ਤੁਸੀਂ ਕੀ ਕੀ ਸਹਿਯੋਗ ਦੇ ਸਕਦੇ ਹੋ? ਜਿਵੇਂ ਆਪਾਂ ਪੁਲਿਸ ਤੇ ਇੱਕ ਟਿੱਪਣੀ ਕਰੀ ਵੀ ਜਾਂ ਪੁਲਿਸ ਦਾ ਇੱਕ ਐਪ ਬਣਾ ਕੇ ਇਹਨਾਂ ਨੇ ਕਿਹਾ ਵੀ ਉਹਨਾਂ ਤੋਂ ਆਪਾਂ ਬੱਚਿਆਂ ਨੂੰ ਲੈਕਚਰ ਕਰਵਾਈਏ, ਬੱਚਿਆਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਪਤਾ ਲੱਗ ਜੂਗਾ।
ਵਧੀਆ ਸੁਝਾਅ।
ਦੂਸਰੀ ਗੱਲ ਹੋਈ ਕਿ ਆਪਾਂ ਹੈਲਥ ਡਿਪਾਰਟਮੈਂਟ ਦਾ ਕੋਈ ਐਕਸਪੀਰੀਅੰਸ ਹੋਲਡਰ ਬਣਾ ਕੇ ਉਹਨਾਂ ਤੋਂ ਲੈਕਚਰ ਕਰਵਾਈਏ, ਉਹ ਹੋ ਸਕਦਾ। ਤੀਸਰਾ, ਕੋਈ ਆਰਮੀ ਦੇ ਵਿੱਚੋਂ ਜਿਵੇਂ ਆਪਾਂ ਰਿਟਾਇਰ ਹੋਏ ਹੋਏ ਆ, ਆਪਾਂ ਇਹਨਾਂ ਨਾਲ ਆਰਮੀ ਦਾ ਐਕਸਪੀਰੀਅੰਸ ਸ਼ੇਅਰ ਕਰੀਏ।
ਕਰ ਸਕਦੇ।
ਕੋਈ ਤੁਹਾਡੇ ਚੋਂ ਇੱਕ ਵਧੀਆ ਲੈਕਚਰ ਤਿਆਰ ਕਰਕੇ ਬੱਚਿਆਂ ਨੂੰ ਦੇ ਸਕਦਾ ਹੈ।
ਹਾਂ, ਸਵੇਰ ਦੀ ਸਮਝ
ਹਾਂਜੀ।
ਇਹ ਨਾ ਸੂਬੇਦਾਰ ਸਾਹਿਬ, ਐਂ ਚੱਕਰ ਹੈ ਸਰ ਵੀ ਸਕੂਲ ਇਕੱਲੀ ਐਜੂਕੇਸ਼ਨ ਵਾਸਤੇ ਨਹੀਂ ਹੈ ਵੀ ਆਪਾਂ ਇਕੱਲੀ ਉਹਨੂੰ
ਹਾਂਜੀ। ਹਾਂਜੀ।
ਹਾਂ,
ਪੜ੍ਹਾਈ ਕਰਾਉਣਾ ਹੈ।
ਹਾਂ ਹਾਂ ਹਾਂ।
ਸਕੂਲ ਇੱਕ ਮਨੁੱਖਤਾ ਦੀ ਨਰਸਰੀ ਹੈ,
ਯੈਸ ਯੈਸ।
ਹਾਂ, ਬਿਲਕੁਲ।
ਜਿੱਥੋਂ ਅਸੀਂ ਚੰਗੇ ਇਨਸਾਨ ਪੈਦਾ ਕਰ ਸਕਦੇ ਹਾਂ।
ਇਹ ਇਸੇ ਗੱਲ ਕਰਕੇ ਵੀ ਇਹ ਟੌਪਿਕ ਜ਼ਰੂਰੀ ਹੈ ਉਹ।
ਅਤੇ ਇਹ ਬੱਚਿਆਂ ਨੂੰ ਹਾਂ
ਨਹੀਂ, ਉਹ ਤਾਂ ਜੀ ਠੀਕ ਹੈ ਸਰ, ਸਰ ਬੈਠੇ ਨੇ, ਜਿਹੜਾ ਤੁਸੀਂ ਟੌਪਿਕ ਤੁਸੀਂ ਡਿਸਾਈਡ ਕਰ ਲਿਓ, ਜਿਸ ਤਰ੍ਹਾਂ ਪਲਾਸਟਿਕ ਤੇ ਹੋ ਗਿਆ
ਹਾਂਜੀ ਹਾਂਜੀ।
ਹਾਂਜੀ।
ਹਾਂ।
ਜਾਂ ਐਨਵਾਇਰਮੈਂਟ ਤੇ ਹੋ ਗਿਆ
ਆਪਾਂ ਐਨਵਾਇਰਮੈਂਟ ਤੇ ਕਚਰਾ ਮੈਨੇਜਮੈਂਟ ਤੇ ਆਪਾਂ ਗੱਲ
ਹਾਂਜੀ।
ਜਾਂ ਕਿਸੇ ਵੀ ਚੀਜ਼ ਦਾ ਲੈਕਚਰ ਜਿਹੜਾ ਤੁਸੀਂ ਕਹੋਗੇ ਤਿਆਰ ਕਰ ਲਾਂਗੇ ਜੀ, ਬਹੁਤ
ਆਪਾਂ ਬਹੁਤ
ਹਾਂਜੀ।
ਮਿਹਨਤ ਕਰ ਲਾਂਗੇ ਥੋੜੀ ਜਿਹੀ।
ਹਾਂ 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 ਹਾਂ।
ਲੈਕਚਰ ਦੇ ਜਾਂਗੇ, ਜਿਹੜਾ ਕੋਈ ਇਹਨਾਂ ਚੋਂ ਹੋਣਾ ਜਾਂ ਜਿਹੜਾ ਮੇਰੇ 10 ਮਿੰਟ ਲੱਗੇ ਮੈਨੂੰ ਦੱਸ ਦਿਓ
ਬਾਕੀ ਟੀਚਰਾਂ ਨੂੰ ਵੀ ਬਾਕੀ
ਤੁਹਾਨੂੰ
ਜੀ,
ਹਾਂ।
ਠੀਕ ਹੈ।
ਜਿਹੜਾ ਦੇਖੋ ਮੈਂ ਜਿਹੜਾ ਹੁਣ
ਜਾਂ ਕਿਸੇ ਇਤਿਹਾਸ ਤੇ ਕਿਸੇ ਵੀ ਵਿਸ਼ੇ ਤੇ ਉਹ ਜਿਹਾ ਮੈਂ ਕਰ ਦਿਆਂਗੇ।
ਠੀਕ ਹੈ ਜੀ।
ਤੁਹਾਡੇ ਤੋਂ ਤਾਂ ਨਾ, ਮਤਲਬ ਤੁਹਾਡੇ ਤੋਂ ਨਾ ਜਿਹੜਾ ਤੁਹਾਡੇ ਫੀਲਡ ਦੇ ਤੁਸੀਂ ਮਾਹਰ ਹੋ, ਜਿਵੇਂ ਮੈਂ ਕਿ ਉਹ ਕਿਸੇ ਬੱਚੇ ਨੇ ਮੈਂ ਸਵਾਲ ਪੁੱਛਿਆ ਵੀ ਸਰ ਬਰਫ਼ 'ਚ ਕਿਵੇਂ ਬੈਠੇ ਰਹਿੰਦੇ ਫੌਜੀ, ਵੀ ਬਰਫ਼ 'ਚ ਠੰਡ ਨਹੀਂ ਲੱਗਦੀ ਉਹਨਾਂ ਨੂੰ? ਉਹ ਬਸ ਫਿਰ ਮੈਨੂੰ ਟੌਪਿਕ ਮਿਲ ਗਿਆ। ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਕਿਵੇਂ ਫੌਜ ਬੰਦੇ 'ਚ ਸਕਿੱਲ ਪੈਦਾ।
ਸਰਾਂ ਨੇ ਮੇਰੇ ਨਾਲ ਅੱਧਾ ਕੁ ਘੰਟਾ ਪਹਿਲਾਂ ਹੀ ਗੱਲ ਕੀਤੀ ਹੈ ਕਿ ਲੌਜਿਸਟਿਕ ਸਕੀਮ ਸਾਨੂੰ ਤਕਰੀਬਨ 2 ਲੱਖ ਦੀ ਮਿਲੀ ਹੋਈ ਹੈ। ਇਹਦੇ ਵਿੱਚ ਸਾਡੇ ਕੋਲੇ ਇਨਫਰਾਸਟ੍ਰਕਚਰ ਹੈਗਾ, ਉਹਦੇ ਵਿੱਚ ਜਿਹੜਾ ਸਮਾਨ ਲੱਗਣਾ ਹੈ ਉਹ ਗਵਰਨਮੈਂਟ ਸਾਰਾ ਦੇ ਰਹੀ ਹੈ। ਉਹਦੇ ਵਿੱਚ ਕੀ ਹੈ, ਜਿਹੜੇ ਸਾਡੇ ਬੱਚੇ ਹੈ, ਅੱਜ ਸਕਿੱਲ ਦਾ ਜ਼ਮਾਨਾ ਹੈ। ਸਾਡੇ ਸਕੂਲ ਦੇ ਵਿੱਚ ਇਹ ਕਮੀ ਸੀ, ਹੁਣ ਗਵਰਨਮੈਂਟ ਇਸ ਕਮੀ ਨੂੰ ਪੂਰੀ ਕਰਨ ਜਾ ਰਹੀ ਹੈ। ਜਿਹੜੇ ਬੱਚੇ ਹੈ ਇੱਥੋਂ ਰੁਜ਼ਗਾਰ ਲੈ ਕੇ ਨਿਕਲਣਗੇ, ਯਾਨੀ ਕਿ ਇੱਕ ਸਕਿੱਲ ਲੈ ਕੇ ਨਿਕਲਣਗੇ, ਜਿਵੇਂ ਸਪਲਾਈ ਦਾ ਸਪਲਾਇਰ ਬਣ ਸਕਦੇ ਆ ਸਾਡੇ ਬੱਚੇ, ਟਰਾਂਸਪੋਰਟ ਦਾ ਟਰਾਂਸਪੋਰਟ ਹੈਂਡਲ ਕਰ ਸਕਦੇ ਆ ਸਾਡੇ ਬੱਚੇ। ਕਹਿਣ ਦਾ ਮਤਲਬ ਸਮਾਨ ਦੇ ਉੱਤੇ ਨਿਰਧਾਰਤ ਹੈ ਇਹ। ਜੇ ਸਾਡੀ ਇਹ ਲੈਬ ਤਿਆਰ ਹੋ ਜਾਂਦੀ ਹੈ, ਇਹ ਰੂਮ ਤਿਆਰ ਹੋ ਜਾਂਦਾ ਹੈ, ਤੇ ਅਗਲੇ ਸਾਲ ਤੋਂ ਸਾਡੇ 10ਵੀਂ ਵਾਲੇ ਬੱਚੇ, 11ਵੀਂ 12ਵੀਂ ਵਾਲੇ ਬੱਚੇ ਜਿਹੜੀਆਂ ਇਹ ਚੀਜ਼ਾਂ ਸਿੱਖ ਕੇ ਬਾਹਰ ਆਪਣੇ ਆਪਣੇ ਸਕਿੱਲ ਆ ਜਿਹੜੇ ਉਹ ਲੋਕਾਂ ਦੇ ਵਿੱਚ ਪਬਲਿਸਿਟੀ ਕਰ ਸਕਦੇ ਆ। ਇਹ ਇੱਕ ਬਹੁਤ ਵੱਡਾ ਰੁਜ਼ਗਾਰ ਦਾ ਸਰਕਾਰ ਦਾ ਸਾਧਨ ਹੈ। ਤੇ ਆਪਾਂ ਵੀ ਇੱਥੋਂ ਸ਼ੁਰੂਆਤ ਕਰ ਰਹੇ ਹਾਂ ਵੀ ਵੱਡੇ ਉਪਰਾਲੇ ਦੇ ਨਾਲ ਜਿਹੜੀ ਵੱਡੀ ਗਿਣਤੀ ਦੇ ਨਾਲ ਬੱਚਿਆਂ ਦੀ ਸ਼ੁਰੂਆਤ ਕੀਤੀ ਜਾਵੇ। ਉਸ ਤੋਂ ਇਲਾਵਾ ਜਿਹੜਾ ਸਕਿੱਲ ਹੈ ਬੱਚੇ ਦੇ ਵਿੱਚ, ਪੜ੍ਹਾਈ, ਜਿਵੇਂ ਆਪਾਂ ਪੁਰਾਣੀਆਂ ਕੈਸਟਾਂ ਸੁਣਦੇ ਹਾਂ ਜਾਂ ਭਗਵੰਤ ਮਾਨ ਦੀ ਲੈਂਗੁਏਜ ਸੁਣਦੇ ਹਾਂ ਵੀ ਸਕਿੱਲ ਤੋਂ ਬਗੈਰ ਬੱਚਾ ਕੋਈ ਕਾਮਯਾਬ ਨਹੀਂ। ਬੱਚਾ ਪੜ੍ਹਾਤਾ, 12ਵੀਂ ਪਾਸ ਹੋ ਗਿਆ, ਬੱਚੇ ਕੋਲ ਕੋਈ ਸਕਿੱਲ ਤਾਂ ਹੈ ਨਹੀਂ। ਵਿਦਆਊਟ ਸਕਿੱਲ ਬੱਚੇ ਬਾਹਰ ਨੂੰ ਜਾ ਰਹੇ ਸੀ, ਉੱਥੇ ਜਾ ਕੇ ਵੀ ਉਹ ਫੇਲ ਹੋ ਜਾਂਦੇ ਸੀ ਕਿਉਂਕਿ ਉਹਨਾਂ ਕੋਲ ਕੋਈ ਸਕਿੱਲ ਨਹੀਂ। ਅਗਰ ਇਹ ਸਕਿੱਲ ਵਾਲੀ ਸਕੀਮ ਸਾਡੀ ਇੱਥੇ ਪਾਸ ਹੋ ਜਾਂਦੀ ਹੈ ਤਾਂ ਆਪਣੇ ਪਿੰਡ ਦਾ ਇਨਾਮ, ਜਿਹੜਾ ਨਾਮ ਆ, ਬਹੁਤ ਰੋਸ਼ਨ ਹੋ ਸਕਦਾ ਹੈ। ਬੱਚੇ ਸਕਿੱਲ ਡਿਵੈਲਪਮੈਂਟ ਕਰਕੇ ਦੂਰ ਦੂਰ ਜਾ ਸਕਦੇ ਨੇ ਤੇ ਇਹਦਾ ਇਲਾਕੇ ਦੇ ਵਿੱਚ ਵੀ ਲੋਕਾਂ ਨੂੰ ਲਾਭ ਹੋਏਗਾ। ਤੇ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ welcome ਕਰਦੇ ਹਾਂ ਕਿ ਤੁਸੀਂ ਆਪਦਾ ਕੀਮਤੀ ਟਾਈਮ ਕੱਢ ਕੇ ਇੱਥੇ ਪਹੁੰਚੇ ਹੋ, ਆਪਾਂ ਇਕੱਠੇ ਹੋਏ, ਇਹ ਵਿਚਾਰ ਵਟਾਂਦਰਾ ਕੀਤਾ। ਤੇ ਹੁਣ ਅਸੀਂ ਤੁਹਾਡੇ ਤੋਂ ਇਹ ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਲਾਈਫ ਦਾ ਜਿਹੜਾ ਤੁਹਾਡਾ 30 ਸਾਲ ਦਾ ਗੋਲਡਨ ਪੀਰੀਅਡ ਤੁਸੀਂ ਆਰਮੀ ਦੇ ਵਿੱਚ ਲਾ ਕੇ ਆਏ ਹੋ, ਉਹਦਾ ਤਜਰਬੇ ਦਾ ਇੱਕ ਅਮੁੱਲਿਆ ਇੱਕ ਇੱਕ ਪੁਆਇੰਟ ਜ਼ਰੂਰ ਸਕੂਲ ਵਾਸਤੇ ਦੇ ਕੇ ਜਾਓ ਤੇ ਉਹ ਆਪਾਂ ਸਾਰੇ ਮਿਲ ਕੇ ਸਰ ਨਾਲ ਜਿਹੜੀ ਹੈ ਗੱਲਬਾਤ ਸਾਂਝੀ ਕਰਾਂਗੇ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।